ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਇਸ ਚਿਹਰੇ ਨੂੰ ਦੇਖ ਕੇ ਪਹਿਚਾਣ ਗਏ ਹੋਵੋਗੇ ਤੇ ਲਗਭਗ 2000 ਜਦੋਂ ਸਿਨੇਮੇ ਦੀ ਨਵੀਂ ਸ਼ੁਰੂਆਤ ਹੋਈ ਸੀ, ਉਹ ਸਿਨੇਮਾ ਜਿਹਨੇ ਜੀ ਆਇਆਂ ਨੂੰ ਫਿਲਮ ਵੀ ਲੈ ਕੇ ਆਂਦੀ ਤੇ ਨਵੇਂ ਸਿਨੇਮੇ ਨੂੰ ਜੀ ਆਇਆਂ ਵੀ ਆਖਿਆ, ਤੇ ਅਸਾਂ ਨੂੰ ਮਾਣ ਵਤਨਾਂ ਦਾ, ਪ੍ਰਵਾਸ ਦੀਆਂ ਗੱਲਾਂ, ਤਾਂ ਉਦੋਂ ਉਸ ਸਮੇਂ ਕਿਮੀ ਵਰਮਾ ਜੀ ਦਾ ਜ਼ਿਕਰ ਹੈ ਜਿਹੜਾ ਆਟੋਮੈਟਿਕ ਆਪ ਮੁਹਾਰੇ ਆ ਜਾਂਦਾ ਹੈ। ਭਾਵੇਂ ਇਹ ਗੱਲ ਲਗਭਗ ਹੁਣ ਡੇਢ ਦਹਾਕਾ ਪੁਰਾਣੀ ਹੋ ਚੱਲੀ ਹੈ, ਪਰ ਚਿਹਰੇ ਨਹੀਂ ਭੁੱਲਦੇ, ਸ਼ੁਰੂਆਤਾਂ ਨਹੀਂ ਭੁੱਲਦੀਆਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਹੀ ਵਧੀਆ ਲੱਗ ਰਿਹਾ ਇੱਥੇ ਅੱਜ ਤੁਹਾਡੇ ਨਾਲ ਗੱਲਾਂ ਕਰਕੇ। ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਪਿੰਡ ਲੈ ਕੇ ਚੱਲੀਏ ਤੁਹਾਨੂੰ, ਸਭ ਤੋਂ ਪਹਿਲਾਂ ਤਾਂ ਪਿੰਡ ਤੋਂ ਸ਼ੁਰੂਆਤ ਕਰਦੇ ਹਾਂ। ਤੁਸੀਂ ਕਿਹੜੇ, ਦਰਸ਼ਕਾਂ ਨਾਲ ਸਾਂਝ ਪਾਓ, ਕਿਹੜੇ ਪਿੰਡ ਦੇ, ਕਿਹੜੇ ਏਰੀਏ ਦੇ ਜੰਮੇ ਜਾਏ ਹੋ?
ਮੈਂ ਜਗਰਾਉਂ ਤੋਂ ਹਾਂ, ਲੁਧਿਆਣੇ ਡਿਸਟ੍ਰਿਕਟ 'ਚ, ਫਿਰੋਜ਼ਪੁਰ ਰੋਡ ਤੇ, ਲੁਧਿਆਣੇ ਤੋਂ ਮੋਗੇ ਦੇ ਵਿਚਾਲੇ ਜਗਰਾਉਂ ਦਾ। ਤੇ ਮੈਂ ਬਿਲੋਂਗ ਕਰਦੀ ਹਾਂ, ਮੇਰਾ ਬਰਥ ਜਗਰਾਉਂ ਦਾ ਤੇ ਸਾਡਾ ਪਿੰਡ ਜਗਰਾਉਂ ਆ, ਜਗਰਾਉਂ ਦਾ।
ਜੀ, ਐਜੂਕੇਸ਼ਨ ਕਿੱਥੋਂ ਦੀ ਰਹੀ ਹੈ ਤੁਹਾਡੀ?
ਐਜੂਕੇਸ਼ਨ ਮੇਰੀ ਜਿਹੜਾ ਆਪਾਂ ਕਹਿੰਦੇ ਐਲੀਮੈਂਟਰੀ ਸਕੂਲ ਹੈ ਨਾ, ਉਦੋਂ ਮੈਂ ਸਿੱਧਵਾਂ ਖੁਰਦ ਸਕੂਲ ਸੀਗਾ ਉਸ ਜ਼ਮਾਨੇ 'ਚ, ਉਹ ਇਕੱਲਾ ਇੱਕ ਇੰਗਲਿਸ਼ ਮੀਡੀਅਮ ਸਕੂਲ ਸੀਗਾ ਜਿੱਥੇ ਕਿ ਪੜ੍ਹਾਈ ਕਰਨ ਲੱਗੇ। ਉਹ ਸਿੱਧਵਾਂ ਖੁਰਦ ਪਿੰਡ ਹੈਗਾ ਵਾ, ਉੱਥੇ ਕਾਲਜ ਵੀ ਸੀਗਾ ਕੁੜੀਆਂ ਦਾ।
ਹਾਂ, ਸਿੱਧਵਾਂ ਵਾਲੇ ਕਾਲਜ ਦੀ ਬੜੀ ਚਰਚਾ ਹੁੰਦੀ ਸੀ ਜੀ ਉਦੋਂ, ਬੜੀ।
ਤੇ ਉਸ ਕਾਲਜ ਤੇ ਜਿਹੜਾ ਮਤਲਬ ਆਪਾਂ ਕਹਿੰਦੇ ਵੀ ਜਿਹੜਾ ਉਹਨਾਂ ਦਾ ਮੇਨ ਕੈਂਪਸ ਸੀਗਾ, ਉਸ ਦੇ ਵਿੱਚ ਇੱਕ ਬੱਚਿਆਂ ਦਾ ਸਕੂਲ ਸੀਗਾ, ਛੋਟੇ ਬੱਚਿਆਂ ਦਾ, ਲੋਅਰ ਕੇਜੀ ਤੋਂ ਲੈ ਕੇ 10ਵੀਂ ਤੱਕ। ਤੇ ਮੈਂ ਉਸ ਸਕੂਲ 'ਚ ਪੜ੍ਹੀ ਹਾਂ। ਐਂਡ ਉਸ ਤੋਂ ਬਾਅਦ ਫਿਰ ਫੈਮਿਲੀ ਮੇਰੀ ਸਾਰੀ, ਅਸੀਂ ਬੰਬੇ ਚਲੇ ਗਏ ਸੀਗੇ ਤੇ ਫਿਰ ਮੇਰੀ ਪੜ੍ਹਾਈ ਸਾਰੀ ਬੰਬੇ ਦੀ ਹੈ। ਤੇ ਬੰਬੇ ਤੋਂ ਬਾਅਦ ਫਿਰ ਕੈਲੀਫੋਰਨੀਆ ਦੀ ਹੈ। ਤਾਂ ਮੇਰਾ <laughs> ਪੂਰੀ ਦੁਨੀਆ ਦਾ ਚੱਕਰ ਕੱਢਿਆ ਹੋਇਆ।
ਜੀ। ਇਹ ਸਬੱਬ ਕਿਵੇਂ ਬਣਿਆ ਕਿ ਕੁੜੀਆਂ ਨੂੰ ਜਦੋਂ, ਉਦੋਂ ਦੌਰ ਨਹੀਂ ਸੀ, ਬੰਬੇ ਦਾ ਅਸਰ ਸੀ ਕਿ ਫਿਲਮਾਂ ਵੱਲ ਝੁਕਾਅ ਹੋਇਆ, ਜਾਂ ਕਿਵੇਂ ਸਬੱਬ ਬਣਿਆ ਕਿ ਫਿਲਮਾਂ 'ਚ ਆਉਣ ਦਾ ਮੌਕਾ ਮਿਲਿਆ?
ਮੈਨੂੰ ਫਿਲਮਾਂ 'ਚ ਆਉਣ ਦਾ ਮੌਕਾ ਐਕਚੁਅਲੀ ਜਗਰਾਉਂ 'ਚ ਮਿਲਿਆ ਸੀਗਾ। ਮੇਰੀ ਪਹਿਲੀ ਫਿਲਮ ਸੀਗੀ ਨਸੀਬੋ। ਕਾਫੀਆਂ ਨੂੰ ਪਤਾ ਹੈ, ਕੁਛ ਨੂੰ ਨਹੀਂ ਪਤਾ। ਉਦੋਂ ਮੈਂ 10ਵੀਂ 'ਚ ਪੜ੍ਹਦੀ ਸੀਗੀ ਤੇ ਉਹ ਫਿਲਮ ਲਿਖੀ ਹੈਗੀ ਹੈ ਬਲਦੇਵ ਗਿੱਲ ਹੋਣਾਂ ਨੇ। ਉਹਨਾਂ ਨੇ ਚੰਨ ਪਰਦੇਸੀ ਲਿਖੀ ਸੀ, ਉਹਨਾਂ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਸੀ। ਤੇ ਉਹ ਮੇਰੇ ਫਾਦਰ ਸਾਹਿਬ ਦੇ ਬਚਪਨ ਦੇ ਦੋਸਤ ਨੇ, ਜਗਰਾਉਂ ਤੋਂ ਨੇ। ਤਾਂ ਉਹਨਾਂ ਨੇ ਜਦੋਂ ਨਸੀਬੋ ਦੀ ਕਹਾਣੀ ਲਿਖੀ, ਉਹ 15 ਸਾਲ ਦੀ ਕੁੜੀ ਦੀ ਕਹਾਣੀ ਸੀ ਨਸੀਬੋ, ਤੇ ਉਹਨਾਂ ਨੇ ਮੇਰੇ ਪਾਪਾ ਨੂੰ ਕਿਹਾ ਬਈ ਹਨਾ ਜੇ ਕਿੰਮੀ ਇਹ ਰੋਲ ਕਰੇ। ਤੇ ਪਾਪਾ ਕਹਿੰਦੇ ਵੀ ਕਿੰਮੀ? ਮੈਂ ਕਿਹਾ ਮੈਂ ਤਾਂ ਮੈਨੂੰ ਵਾਕਈ ਕੁਛ ਨਹੀਂ ਸਮਝ ਸੀਗੀ, ਨਾ ਕਦੇ ਮੈਂ ਕਦੇ ਕੋਈ ਫਿਲਮ ਪੂਰੀ ਦੇਖੀ ਵੀ ਨਹੀਂ ਹੋਣੀ, ਨਾ ਹਿੰਦੀ ਨਾ ਪੰਜਾਬੀ, ਕੁਝ ਵੀ ਨਹੀਂ। ਤੇ ਮੈਨੂੰ ਤੁਸੀਂ ਕਹੋ ਵੀ ਪਰਮਾਤਮਾ ਦਾ ਕਹਿ ਲਓ ਸਬੱਬ ਹੀ ਬਣਿਆ ਕਿ ਇੰਨੀ ਮਿਹਰ ਹੋਈ ਔਰ ਮੈਨੂੰ ਨਸੀਬੋ 'ਚ ਨਸੀਬੋ ਦਾ ਰੋਲ ਕਰਨ ਦਾ ਮੌਕਾ ਮਿਲਿਆ ਔਰ ਨਸੀਬੋ ਨੂੰ ਡਾਇਰੈਕਟ ਕੀਤਾ ਸੀ ਮਨਮੋਹਨ ਸਿੰਘ ਜੀ ਨੇ। ਮਤਲਬ ਬਹੁਤ ਹੀ ਸੋਹਣੀ, ਸਾਰਾ ਸੈਟਅਪ ਵੀ ਬਹੁਤ ਸੋਹਣਾ ਸੀਗਾ। ਤੇ ਪਾਪਾ ਫਿਰ ਕਹਿੰਦੇ ਵੀ ਹਾਂ ਜ਼ਰੂਰ, ਜੇ ਉਹ ਕਰਨਾ ਚਾਹੁੰਦੀ ਹੈ ਤਾਂ। ਤਾਂ ਉਹ ਇਸ ਤਰ੍ਹਾਂ ਸ਼ੁਰੂਆਤ ਹੋਈ ਸੀ ਕਿ ਮੈਂ ਨਸੀਬੋ ਦਾ ਰੋਲ।
ਐਕਸਪੀਰੀਅੰਸ ਕਿਵੇਂ ਰਿਹਾ? ਇੱਕਦਮ 10ਵੀਂ ਚ ਪੜ੍ਹਦਿਆਂ ਨੂੰ ਕੈਮਰਾ ਫੇਸ ਕਰਨਾ ਪਿਆ, ਇਹ ਤਜਰਬਾ ਕਿਵੇਂ ਰਿਹਾ?
<laughs> ਤੋਤਾ ਜੀ, ਤੁਸੀਂ ਮੰਨੋਗੇ ਨਹੀਂ, ਮੈਨੂੰ ਕੁਝ ਆਈਡੀਆ ਨਹੀਂ ਸੀਗਾ ਕਿ ਬਈ ਕਿਵੇਂ ਹੁੰਦੀ ਹੈ ਸ਼ੂਟਿੰਗ, ਇਹ ਮੈਂ ਕੀ ਕਰ ਰਹੀ ਹਾਂ। ਮੈਨੂੰ ਇੰਨਾ ਪਤਾ ਸੀ, ਮੈਂ ਨਾ ਮਨਮੋਹਨ ਜੀ, ਮਨ ਜੀ ਕਹਿੰਦੇ ਵੀ ਵੀ ਸੀਗਾ ਵੀ ਕੋਈ ਐਕਸਪੀਰੀਅੰਸ ਸੀਗਾ ਹਨਾ ਕੁੜੀ ਨੂੰ।
ਹਾਂਜੀ ਬਿਲਕੁਲ।
ਤੇ ਮਨ ਜੀ ਨੂੰ ਪਤਾ, ਉਹਨਾਂ ਨੂੰ ਪਤਾ ਸੀਗਾ ਕਿ ਮੈਂ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਮੈਂ ਹਰ ਕਲਾਸ ਆਪਦੀ ਟੌਪ ਕਰਦੀ ਹੁੰਦੀ ਸੀ। ਤੇ ਮਨ ਜੀ ਕਹਿੰਦੇ ਵੀ ਕੁੜੀ ਪੜ੍ਹਾਈ 'ਚ ਇੰਨੀ ਹੁਸ਼ਿਆਰ ਹੈ ਤਾਂ ਡੈਫੀਨੇਟਲੀ ਉਹ ਫਟਾਫਟ ਪਿਕ ਅਪ ਕਰੂਗੀ। ਮੈਨੂੰ ਆਪ ਨੂੰ ਨਹੀਂ ਪਤਾ ਸੀਗਾ। <laughs> ਮੈਂ ਕਹਿੰਦੀ ਹਾਂ ਵੀ ਜਿਹੜੇ ਡਾਇਰੈਕਟਰ ਹੁੰਦੇ ਨੇ, ਲੇਖਕ ਹੁੰਦੇ ਨੇ, ਉਹਨਾਂ ਦੀ ਨਜ਼ਰ ਡਿਫਰੈਂਟ ਹੁੰਦੀ ਹੈ ਆਮ ਇਨਸਾਨਾਂ ਤੋਂ। ਤਾਂ ਉਹਨਾਂ ਨੇ ਸੋਚਿਆ ਵੀ ਨਹੀਂ, ਕਿਮੀ ਕਰ ਲੂਗੀ। ਤੇ ਫਿਰ ਜਦੋਂ ਮੈਨੂੰ ਕਿਹਾ ਹਨਾ ਵੀ ਆਹ ਸੀਨ ਕਰਨਾ, ਆਹ ਡਾਇਲੋਗ ਬੋਲਣੇ ਆ, ਤੇ ਮੈਂ ਬਸ ਉਵੇਂ ਹੀ ਹਨਾ, ਮੈਂ ਉਵੇਂ ਡਾਇਲੋਗ ਹੀ ਬੋਲੀ ਗਈ, ਜਿਵੇਂ ਮੈਨੂੰ ਕਿਹਾ ਮੈਂ ਉਵੇਂ ਉਵੇਂ ਕਰੀ ਗਈ ਤੇ ਬਹੁਤ ਹੀ ਸੋਹਣਾ ਕੰਮ ਨਿਕਲਿਆ। ਮੈਂ ਤੁਹਾਨੂੰ ਹਾਸੇਦਾਰ ਗੱਲ ਦੱਸਦੀ ਵੀ ਮੈਂ 10ਵੀਂ ਚ ਪੜ੍ਹਦੀ ਸੀ ਤੇ ਆਪਣੇ ਯੂਨਿਟ 'ਚ ਨਾ ਚਾਹ ਆਉਂਦੀ ਹੁੰਦੀ ਹੈ ਸਾਰਿਆਂ ਲਈ। ਮੇਰੇ ਲਈ ਉਦੋਂ ਬੋਰਨਵੀਟਾ ਦਾ ਦੁੱਧ ਆਉਂਦਾ ਹੁੰਦਾ ਸੀ ਕਿਉਂਕਿ ਮੈਂ ਬੋਰਨਵੀਟਾ ਪੀਂਦੀ ਸੀ। ਤੇ that's it. ਤੁਸੀਂ ਕਹੋ ਵੀ ਬਹੁਤ ਹੀ ਖੂਬਸੂਰਤ ਪਿਆਰੀਆਂ ਬਚਪਨੇ ਦੀਆਂ ਯਾਦਾਂ ਹੈਗੀਆਂ।
ਕਿਆ ਬਾਤ ਜਦੋਂ ਸਿਨੇਮੇ ਦੀ ਨਵੀਂ ਕਹਿ ਲਈਏ ਕਿ ਸ਼ੁਰੂਆਤ ਹੁੰਦੀ ਹੈ, ਜੀ ਆਇਆਂ ਨੂੰ ਬੜਾ ਚਰਚਿਤ ਗੱਲ ਸੀ, ਅਸਾਂ ਨੂੰ ਮਾਣ ਵਤਨਾਂ ਦਾ, ਉਦੋਂ ਲੱਗਦਾ ਹੁੰਦਾ ਸੀ ਸਿਨੇਮੇ ਦਾ ਨਵਾਂ ਦੌਰ ਸ਼ੁਰੂ ਹੋਇਆ। ਉਹ ਤੇ ਪ੍ਰਵਾਸ ਜਦੋਂ ਕੈਨੇਡਾ ਅਮਰੀਕਾ ਲੋਕ ਜਾਂਦੇ ਸੀ ਉਦੋਂ ਬੜਾ ਚਾਅ ਹੁੰਦਾ ਸੀ ਵੀ ਕੋਈ ਪਰਦੇਸੀ ਹੈ, ਕੋਈ ਅਮਰੀਕਾ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ, ਉਸ ਗੱਲ ਨੂੰ ਦਰਸਾਉਂਦੀਆਂ ਵੀ ਪਿਕਚਰ ਸੀਗੀ। ਇਹਨਾਂ ਫਿਲਮਾਂ ਦਾ ਸਬੱਬ ਕਿਵੇਂ ਬਣਿਆ?
ਇਹ ਨਾ ਮੈਂ ਕਦੇ ਵੀ ਨਹੀਂ ਸੋਚਿਆ ਸੀ ਕਿ ਮੈਂ ਐਕਟਰੈਸ ਬਣਨਾ, ਕਦੇ ਮੇਰੀ ਜ਼ਿੰਦਗੀ ਦਾ ਗੋਲ ਨਹੀਂ ਸੀਗਾ। ਮੈਂ ਆਪਦੀ ਪੜ੍ਹਾਈ ਨੂੰ ਬੜੀ ਇੰਪੋਰਟੈਂਸ ਦਿੰਦੀ ਸੀਗੀ ਤੇ ਮੇਰਾ ਸੀਗਾ ਮੈਂ IAS officer ਬਣਨਾ। ਟੋਟਲੀ ਡਿਫਰੈਂਟ ਚੀਜ਼, ਮਤਲਬ ਮੈਨੂੰ ਲੱਗਦਾ ਸੀ ਮੈਂ IAS officer ਬਣੂੰਗੀ, ਫਿਰ ਮੈਂ ਸਾਰੇ ਇੰਡੀਆ ਨੂੰ ਸੈੱਟ ਕਰ ਦੂੰਗੀ, ਹਨਾ।
ਕਿਆ ਬਾਤ! ਹਾਂਜੀ।
ਤੇ ਮੇਰੀ ਸੋਚ ਇਹ ਸੀ, ਪਰ ਖੈਰ ਮੈਂ ਆਪਦੀ ਪੜ੍ਹਾਈ ਜਾਰੀ ਰੱਖੀ। ਬੰਬੇ ਅਸੀਂ ਸ਼ਿਫਟ, ਪੂਰੀ ਸਾਡੀ ਫੈਮਿਲੀ ਬੰਬੇ ਚਲੀ ਗਈ ਸੀਗੀ ਤੇ ਉੱਥੇ ਮੈਂ ਕਾਲਜ ਜੁਆਇਨ ਕੀਤਾ, ਬਹੁਤ ਵਧੀਆ, ਤੇ ਉੱਥੇ ਹੀ ਪੜ੍ਹਾਈ ਕਰਦੀ ਰਹੀ। ਤੇ ਉਸ ਦੌਰਾਨ ਹੀ ਮਨ ਜੀ ਫਿਲਮ ਬਣਾ ਰਹੇ ਸੀਗੇ ਜੀ ਆਇਆਂ ਨੂੰ, ਤੇ ਉਹਦੇ ਵਿੱਚ ਜੱਸੀ ਦਾ ਜਿਹੜਾ ਕੈਰੈਕਟਰ ਸੀਗਾ ਜਿਹੜਾ ਮੈਂ ਪਲੇ ਕੀਤਾ, ਤਾਂ ਜਾਣੀ ਜਦੋਂ ਉਹਦੀ ਗੱਲ ਆਈ ਤਾਂ ਉਹਨਾਂ ਨੇ ਹੀ ਮੈਨੂੰ ਚੇਤੇ ਕੀਤਾ ਵੀ ਕਿੰਮੀ ਨੂੰ ਬੁਲਾਉਂਦੇ ਆ। ਤਾਂ ਇਸ ਤਰ੍ਹਾਂ ਕਿਉਂਕਿ ਪਹਿਲਾਂ ਮੈਂ ਕੰਮ ਕੀਤਾ ਹੋਇਆ ਸੀ ਉਹਨਾਂ ਨਾਲ। ਔਰ ਦੂਜਾ ਕੀ ਹੁੰਦਾ ਵਾ ਕਿ ਡਾਇਰੈਕਟਰ ਨੂੰ ਜੇ ਉਹ ਸੋਚਦੇ ਨੇ ਵੀ ਆਹ ਰੋਲ ਕਿਮੀ ਨੂੰ ਬੁਲਾਉਂਦੇ ਆ, ਤੇ ਮੇਰੇ ਲਈ ਤਾਂ ਬਹੁਤ ਹੀ ਖੁਸ਼ਕਿਸਮਤੀ ਕਹਿ ਲਓ, ਬਹੁਤ ਮਾਣ ਵਾਲੀ ਗੱਲ ਸੀਗੀ ਕਿ ਮੈਨੂੰ ਉਹ
ਉਸ ਸਮੇਂ ਤੁਸੀਂ ਕਿਹੜੀ ਕਲਾਸ 'ਚ ਸੀ ਜਾਂ ਕੀ ਕਰ ਰਹੇ ਸੀ ਜਦੋਂ?
ਉਸ ਵੇਲੇ ਮੈਂ ਆਪਦੀ ਗ੍ਰੈਜੂਏਸ਼ਨ ਕਰਕੇ ਹਟੀ ਸੀ।
ਅੱਛਾ ਜੀ।
ਉਸ ਟਾਈਮ।
ਇਹ ਜਦੋਂ ਤੁਹਾਨੂੰ 10ਵੀਂ 'ਚ ਇਹ ਚੀਜ਼ ਫੇਮ ਕਹਿ ਲਈਏ ਜਾਂ ਚਰਚਾ ਹੋਈ, 10ਵੀਂ ਜਦੋਂ ਪੜ੍ਹਦੇ ਸੀ ਤਾਂ ਵੀ ਰੋਲ ਮਿਲਿਆ ਗ੍ਰੈਜੂਏਸ਼ਨ 'ਚ, ਸਟੂਡੈਂਟ ਲਾਈਫ 'ਚ ਜਦੋਂ ਇਹ ਫੇਮ ਮਿਲਦਾ ਤਾਂ ਸਾਥੀਆਂ ਦਾ ਕਿਵੇਂ ਰਿਹਾ?
ਬਹੁਤ ਹੀ ਵਧੀਆ। ਨਹੀਂ, ਪਤਾ ਕੀ ਹੁੰਦਾ ਵਾ, ਜਿਹੜੇ ਆਪਣੇ ਦੋਸਤ ਹੁੰਦੇ ਨੇ ਹਨਾ, ਸਹੇਲੀਆਂ ਹੁੰਦੀਆਂ ਨੇ, ਉਹ ਫਰੈਂਡਸ ਹੀ ਰਹਿੰਦੇ ਨੇ, ਉਹ ਕੋਈ ਫਰਕ ਨਹੀਂ ਪੈਂਦਾ ਤੁਸੀਂ ਕੀ ਕਰ ਰਹੇ ਹੋ, ਤੁਹਾਨੂੰ ਰੋਲ ਮਿਲ ਰਹੇ, ਤੁਸੀਂ ਕਾਮਯਾਬ ਹੋ ਰਹੇ ਹੋ, ਕੁਝ ਵੀ ਨਹੀਂ, ਪਰ ਉਹ ਦੋਸਤੀਆਂ ਉੱਦਾਂ ਹੀ ਰਹੀਆਂ। ਤੇ ਐਕਚੁਅਲੀ ਜਦੋਂ ਨੂੰ ਜੀ ਆਇਆਂ ਨੂੰ ਹੋਈ, ਮੈਂ ਅਮਰੀਕਾ ਸੀਗੀ, ਮੈਂ ਇੱਥੇ ਰਹਿੰਦੀ ਹੁੰਦੀ ਸੀ ਤੇ ਪਰ ਫਿਰ ਮਨ ਜੀ ਨੇ ਹੀ ਮੈਨੂੰ ਯਾਦ ਕੀਤਾ ਸੀ ਤੇ ਇੱਥੇ ਮੈਂ ਆਪਦੀ ਪੋਸਟ ਗ੍ਰੈਜੂਏਟ ਕਰ ਰਹੀ ਸੀਗੀ, ਤਾਂ ਨਿਊਟ੍ਰੀਸ਼ਨ ਸਾਇੰਸ ਪੜ੍ਹ ਰਹੀ ਸੀਗੀ। So that's what happened.
ਤੁਸੀਂ ਇਹਨੂੰ ਕੀ ਮੰਨਦੇ ਹੋ ਵੀ ਅਚਾਨਕ ਰੋਲ ਮਿਲਿਆ, ਕਰ ਲਿਆ, ਸਕੂਲ ਚੋਂ ਸ਼ੁਰੂ ਕੀਤਾ, ਫਿਰ ਕਾਲਜ ਚੋਂ ਸ਼ੁਰੂ ਕੀਤਾ, ਟ੍ਰੇਨਿੰਗ ਨਹੀਂ ਲਈ ਕਿਤੋਂ, ਇਸ ਚੀਜ਼ ਨੂੰ ਗੋਡ ਗਿਫਟ ਮੰਨਦੇ ਹੋ ਕਿ ਕੋਈ ਨਾ ਕੋਈ ਆਰਟਿਸਟ ਵਿੱਚ ਛੁਪਿਆ ਹੁੰਦਾ ਇਨਸਾਨ ਦੇ?
ਮੈਨੂੰ ਲੱਗਦਾ ਹੈ ਕਿ ਆਪਾਂ ਆਪਦੇ ਰੋਲ ਨਹੀਂ ਚੁਣਦੇ, ਰੋਲ ਆਪਾਂ ਨੂੰ ਚੁਣਦੇ ਨੇ। ਜਿਵੇਂ ਕਹਿੰਦੇ ਸਕਸੈਸ ਨੂੰ ਆਪਾਂ ਨਹੀਂ ਚੁਣਦੇ ਕਿ ਅਸੀਂ ਸਕਸੈਸ ਚੁਣ ਰਹੇ ਹਾਂ, ਕਾਮਯਾਬੀ ਸਾਨੂੰ ਚੁਣਦੀ ਹੈ।
ਕੀ ਬਾਤ।
ਇਹ ਕੁਦਰਤ ਤੁਹਾਡੇ ਲਈ ਇਹ ਸਬੱਬ ਬਣਾਉਂਦੀ ਹੈ, ਗੋਡ ਗਿਫਟਡ ਹੁੰਦੇ ਨੇ ਕਿ ਤੁਸੀਂ ਕੋਸ਼ਿਸ਼ ਵੀ ਨਹੀਂ ਕਰ ਰਹੇ ਹੋ, ਤੁਹਾਡੀ ਝੋਲੀ 'ਚ ਚੀਜ਼ਾਂ ਪੈ ਰਹੀਆਂ। ਮੈਂ ਤਾਂ ਇੰਨਾ ਜ਼ਿਆਦਾ ਹੀ ਬਿਲੀਵ ਕਰਦੀ ਹਾਂ ਨਾ ਤੋਤਾ ਜੀ ਕਿ ਬਈ ਇੱਕ ਕੁਦਰਤ ਦੀ ਤਾਕਤ ਹੈ ਜੋ ਤੁਹਾਨੂੰ ਰਾਹ ਦਿਖਾਉਂਦੀ ਹੈ, ਤੁਹਾਡੇ ਰਾਹਾਂ 'ਚ ਚੀਜ਼ਾਂ ਭੇਜਦੀ ਹੈ। ਹੁਣ ਇਹ ਇਨ ਦਾ ਐਂਡ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਉਹ ਚੀਜ਼ਾਂ ਚੱਜ ਨਾਲ ਕਰਦੇ ਹੋ ਕਿ ਤੁਸੀਂ ਠੀਕ ਤਰ੍ਹਾਂ ਨਹੀਂ ਕਰਦੇ। ਤਾਂ ਪਰ ਸਬੱਬ ਕੁਦਰਤ ਹੁੰਦੀ ਹੈ, ਬਿਲਕੁਲ।
ਜਦੋਂ ਸਬੱਬ ਬਣਦੇ ਗਏ, ਫਿਲਮਾਂ ਹੁੰਦੀਆਂ ਗਈਆਂ, ਨਾਮ ਬਣਦਾ ਗਿਆ, ਇੱਕ ਉਸ ਦੌਰ 'ਚ ਤੁਹਾਡੀ ਚਰਚਾ ਸੀ ਇਸ ਚਿਹਰੇ ਦੀ। ਤੁਸੀਂ 9 ਫਿਲਮਾਂ ਕੀਤੀਆਂ ਟੋਟਲ?
ਹਾਂਜੀ, that's it.
9 ਫਿਲਮਾਂ ਕੀਤੀਆਂ ਤੇ ਉਸ ਤੋਂ ਬਾਅਦ ਤੁਸੀਂ ਇਸ ਤੋਂ ਹਟ ਗਏ। ਇਹ ਚੋਂ ਨਿਕਲਣਾ ਬੜਾ ਔਖਾ, ਕਿਉਂਕਿ ਸ਼ੋਹਰਤ ਚੋਂ ਨਿਕਲਣਾ, ਸਿਨੇਮੇ ਚੋਂ ਨਿਕਲਣਾ, ਜਿਹਨੂੰ ਦੁਨੀਆ ਤਰਸਦੀ ਹੈ ਉਸ ਗੱਲ ਚੋਂ ਨਿਕਲਣਾ, ਇਹਦੇ ਵਿੱਚੋਂ ਨਿਕਲਣਾ ਕਿਵੇਂ ਰਿਹਾ?
ਮੈਂ ਨਾ ਕਦੇ ਇਹਦੇ ਵਿੱਚ ਪਈ ਹੋਈ ਨਹੀਂ। ਮੈਨੂੰ ਲੱਗਦਾ ਮੈਂ ਕਦੀ ਪਈ ਹੋਈ ਨਹੀਂ। ਮੈਂ ਆਪਣਾ ਜਿਹੜਾ ਆਪਣੀ ਪੜ੍ਹਾਈ ਕਰ ਰਹੀ ਸੀਗੀ, ਫਿਰ ਮੇਰਾ ਇੱਥੇ ਬਿਜ਼ਨਸ ਸੀਗਾ, ਮੈਂ ਆਪਦੇ ਕੰਮ ਕਰਦੀ ਰਹੀ ਤੇ ਮੈਨੂੰ ਮੂਵੀਜ਼ ਜਿਹੜੀਆਂ ਆਫਰ ਹੁੰਦੀਆਂ ਰਹੀਆਂ ਤੇ ਅੱਛੀਆਂ ਲੱਗ ਹਮੇਸ਼ਾ, ਲਾਈਕ ਮਨ ਜੀ ਦੀ ਹੁੰਦੀ ਸੀ ਜਾਂ ਕੋਈ ਹੋਰ, ਸ਼ਹੀਦ ਊਧਮ ਸਿੰਘ 'ਚ ਮੈਂ ਰੋਲ ਕੀਤਾ ਸੀਗਾ। ਅੱਛੇ ਅੱਛੇ ਪ੍ਰੋਜੈਕਟਸ ਹੀ ਮੇਰੇ ਰਾਹ 'ਚ ਆਉਂਦੇ ਰਹੇ ਔਰ ਮੈਂ ਉਹਨਾਂ ਨੂੰ ਕਰਦੀ ਰਹੀ। ਤਾਂ ਤੁਹਾਡਾ ਇਹ ਕਹਿਣਾ ਵੀ ਮੈਂ ਨਿਕਲੀ ਕਿੱਦਾਂ, ਕੋਈ ਮੇਰਾ ਜਿਹੜਾ ਮਨ ਹੈਗਾ ਮਤਲਬ ਆਪਣੀ ਜਿਹੜਾ ਪਰਸਨਲ, ਉਹ ਕਦੇ ਬੜੀ ਹੋਈ ਨਹੀਂ, ਕਦੇ ਏਦਾਂ ਨਹੀਂ ਹੋਇਆ, ਹੋ ਹੋ ਮੈਂ ਹੀਰੋਇਨ ਆ, ਮੇਰਾ ਆਹ ਜੀ, ਮੇਰਾ ਉਹ, ਮੈਂ ਆਹ ਬਣਨਾ, ਉਹ ਬਣਨਾ, ਉਹ ਕਦੀ ਵੀ ਨਹੀਂ ਸੀਗਾ। ਤਾਂ ਮੈਂ ਕਹਿੰਦੀ ਮੈਨੂੰ ਕੋਈ ਸਟਰਗਲ ਨਹੀਂ ਕਰਨੀ ਪਈ, ਨਾ ਪੈਣ ਵਿੱਚ, ਨਾ ਨਿਕਲਣ ਵਿੱਚ, ਨਾ ਪੈਣ 'ਚ, ਨਾ ਨਿਕਲਣ 'ਚ, ਨਥਿੰਗ।
ਜੀ, ਇਹ ਫਿਰ ਜਿਹੜਾ ਅਮਰੀਕਾ ਆ ਕੇ ਸਫ਼ਰ ਕਿਸ ਤਰ੍ਹਾਂ ਦਾ ਰਿਹਾ? ਇੱਕ ਆਰਟਿਸਟ ਵੀ ਹੋ ਤੁਸੀਂ ਤੇ ਕਾਰੋਬਾਰੀ ਵੀ ਰਹੇ ਹੋ, ਇੱਥੇ ਆ ਕੇ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਇੱਥੇ ਆ ਕੇ ਵੀ ਬਹੁਤ ਵਧੀਆ ਰਿਹਾ, ਕਿਉਂਕਿ ਮੈਂ ਬੰਬੇ ਸੀਗੀ ਤੇ ਆਲਰੇਡੀ ਕਾਫੀ ਨਾ ਐਕਸਪੋਜ਼ਰ ਤੁਹਾਨੂੰ ਮਿਲਦਾ ਵਾ ਜਦ ਤੁਸੀਂ ਵੱਡੇ ਸ਼ਹਿਰ 'ਚ ਰਹਿੰਦੇ ਹੋ। ਤੇ ਫਿਰ ਅਸੀਂ ਅਮਰੀਕਾ ਇੱਥੇ ਮੈਂ ਮੂਵ ਹੋ ਗਈ ਤੇ ਇੱਥੇ ਵੀ ਬਹੁਤ ਹੀ ਵਧੀਆ ਐਕਸਪੋਜ਼ਰ ਰਿਹਾ, ਮਤਲਬ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਤੇ ਮੈਂ ਨਹੀਂ ਕਹਿ ਸਕਦੀ ਕਿ ਮੇਰੇ ਨਾਲ ਕਦੇ ਵੀ ਜ਼ਿੰਦਗੀ 'ਚ ਕੋਈ ਖਰਾਬ ਐਕਸਪੀਰੀਅੰਸ, ਸੱਚੀ ਕੁਝ ਵੀ ਨਹੀਂ ਹੋਇਆ। ਐਂਡ ਫਿਰ ਇੱਥੇ ਆ ਕੇ ਨਾ ਇੱਕ ਉਰੇ ਪੈਜੈਂਟ ਹੁੰਦੇ ਨੇ ਤੇ ਮੈਂ ਉਹਨਾਂ 'ਚ ਪਾਰਟੀਸਪੇਟ ਕੀਤਾ ਤੇ ਮੈਂ ਮਿਸਿਸ ਇੰਡੀਆ USA ਦਾ ਖਿਤਾਬ ਉੱਥੇ ਜਿੱਤਿਆ। ਤਾਂ ਉਸ ਤਰ੍ਹਾਂ ਦੀ ਮਤਲਬ ਮੈਨੂੰ ਹਮੇਸ਼ਾ ਹੁੰਦਾ ਵੀ ਚਲੋ ਐਕਸਟਰਾ ਕਰਿਕੂਲਰ ਐਕਟੀਵਿਟੀ ਆਪਦੀ ਰੱਖਣੀ ਚਾਹੀਦੀ ਹੈ ਕੁਛ ਨਾ ਕੁਛ, ਤੇ ਉਹ ਸਾਰਾ ਬਹੁਤ ਹੀ ਵਧੀਆ ਰਿਹਾ ਹਮੇਸ਼ਾ।
ਜੀ, ਕਦੇ ਕਦੇ ਦਿਲ ਕਰਦਾ ਹੁੰਦਾ ਹੈ, ਆਰਟਿਸਟ ਅਦਾਕਾਰ ਹੈ ਜਿਹੜਾ ਉਹ ਆਵਾਜ਼ਾਂ ਮਾਰਦਾ ਹੈ ਕਿ ਵਾਪਸੀ ਕਰੀਏ ਜਾਂ ਫਿਲਮ ਕਰੀਏ। ਕਦੇ ਖੁਦ ਕੋਸ਼ਿਸ਼ ਕਰਨ ਦੀ ਖੁਦ ਕੋਸ਼ਿਸ਼ ਕੀਤੀ ਜਾਂ ਫਿਰ ਉਹੀ ਕੁਦਰਤੀ ਕਿ ਰਾਹ ਚ ਆਉਂਦੀਆਂ ਰਹੀਆਂ ਜਿਹੜੀਆਂ ਚੀਜ਼ਾਂ ਉਹ ਕਰਦੇ ਰਹੇ ਹੋ?
ਤੁਹਾਡੀ ਜਿਹੜੀ ਤੁਸੀਂ ਗੱਲ ਕਹੀ ਨਾ, ਇਹੀ ਹੈ, ਰਾਹ 'ਚ ਆਉਂਦੀਆਂ ਰਹੀਆਂ ਚੀਜ਼ਾਂ, ਉਹ ਮੈਂ ਕਰਦੀ ਰਹੀ। ਕਦੇ ਮੈਂ ਇਹ ਨਹੀਂ ਸੋਚਿਆ ਕਿ ਵੀ ਹੁਣ ਮੈਂ ਬਸ ਕਰਨਾ ਨਹੀਂ, ਇਹੋ ਜਿਹਾ ਕੁਛ ਨਹੀਂ, ਕਿ ਜਦੋਂ ਵੀ ਸਾਹਮਣੇ ਸੋਹਣੀ ਆਫਰ ਆਉਂਦੀ ਹੈ ਤੇ ਡੈਫੀਨੇਟਲੀ ਮੈਂ ਕਰਦੀ ਹਾਂ। ਹੁਣ ਮੈਂ ਰੀਸੈਂਟਲੀ ਉੱਚਾ ਦਰ ਬਾਬੇ ਨਾਨਕ ਦਾ ਫਿਲਮ 'ਚ ਕੰਮ ਕੀਤਾ ਤੇ ਤੁਸੀਂ ਸੋਚੋ ਵੀ ਕਿੰਨੇ ਅੱਛੀਆਂ ਅੱਛੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਰਹੀਆਂ। ਔਰ ਮੈਂ ਕਦੇ ਵੀ ਕਹਿ ਲਓ ਕਿ ਸਿਰਫ ਮੈਨੂੰ ਇੰਨਾ ਹੁੰਦਾ ਕਿ ਜੇ ਮੈਂ ਹਾਂ ਕਰ ਰਹੀ ਹਾਂ ਕੋਈ ਵੀ ਰੋਲ ਕਰਨ ਲਈ, ਡਸਨਟ ਮੈਟਰ ਭਾਵੇਂ ਦੋ ਸੀਨ ਨੇ ਸਾਰੀ ਫਿਲਮ ਦੇ ਵਿੱਚ, ਮੈਂ ਪੂਰਾ ਦਿਲ ਲਾ ਕੇ ਉਹ ਚੰਗੀ ਤਰ੍ਹਾਂ ਕਰਾਂ, that's it. ਮੈਨੂੰ ਲੱਗਦਾ ਹੈ ਕਿ ਮੈਂ ਕੰਮ ਬਹੁਤ ਘੱਟ ਕੀਤਾ, ਪਰ ਹੁਣ ਵੀ ਕੱਲ੍ਹ ਮੈਂ ਉੱਥੇ ਵੈਂਕੂਵਰ ਤੇ ਫਿਰ ਸਿਆਟਲ ਸੀਗੀ ਤੇ ਲੋਕਾਂ ਨੂੰ ਉਹੀ ਜੀ ਆਇਆਂ ਨੂੰ ਦੀ ਜੱਸੀ, ਅਸਾਂ ਨੂੰ ਮਾਣ ਵਤਨਾਂ ਦੀ ਸਕੂਟਰ ਵਾਲੀ ਪਾਲੀ, ਉਹ ਸਭ ਉਹਨਾਂ ਨੂੰ ਚੇਤੇ ਹੈ। ਇੰਨਾ ਅੱਛਾ ਲੱਗਦਾ ਜਾਣ ਕੇ ਵੀ ਹਾਲ ਥੋੜ੍ਹਾ ਜਿਹਾ ਕੰਮ ਕੀਤਾ ਪਰ ਸਾਰਿਆਂ ਨੂੰ ਯਾਦ ਹੈ। ਸੋ
ਸਿਨੇਮੇ ਦੀ ਸ਼ੁਰੂਆਤ ਦਿਲ 'ਚ ਬੈਠੀ ਹੈ ਜੀ। ਸ਼ੁਰੂਆਤ ਸ਼ੁਰੂਆਤ ਹੀ ਹੁੰਦੀ ਹੈ। ਨਵੇਂ ਸਿਨੇਮੇ ਦੀ ਜਿਹੜੀ ਸ਼ੁਰੂਆਤ ਸੀ ਤੇ ਮਾਨ ਜੀ ਕਹਿ ਲਈਏ ਚਾਹੇ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਤੁਹਾਨੂੰ ਲੈ ਕੇ ਜਾਂ ਹਰਭਜਨ ਮਾਨ ਜੀ ਸੀ, ਉਹਨਾਂ ਨੂੰ ਲੈ ਕੇ ਫਿਲਮਾਂ ਬਣੀਆਂ।
ਬਿਲਕੁਲ।
ਇੱਕ ਆਰਟਿਸਟ ਦੀ ਜਿਹੜੀ ਜ਼ਿੰਦਗੀ ਹੈ ਜਾਂ ਆਰਟਿਸਟ ਲਾ ਲਓ ਕਿ ਕਿਸੇ ਦੇ ਅੰਦਰ ਜਦੋਂ ਆਰਟਿਸਟ ਵਸਦਾ ਹੈਗਾ, ਉਹ ਉਹਨੂੰ ਮੇਨਟੇਨ ਰੱਖਣ ਲਈ ਕੁਛ ਕਰਦਾ ਹੈ, ਕੁਛ ਇਸ ਤਰ੍ਹਾਂ ਦਾ ਤੁਸੀਂ ਕਰਦੇ ਰਹੇ ਹੋ ਜਾਂ ਰੂਟੀਨ ਲਾਈਫ 'ਚ ਹੀ ਇੱਕ ਆਰਟਿਸਟ ਜਿਵੇਂ ਆਪਾਂ ਨੂੰ ਸਾਹ ਆਉਂਦੇ ਆ ਤੇ ਆਉਂਦੇ ਜਾਂਦੇ ਰਹੇ ਆ?
ਜਿਵੇਂ ਸਾਹ ਆਉਂਦੇ ਆ, ਆਉਂਦੇ ਜਾਂਦੇ ਰਹਿੰਦੇ ਆ। ਤੁਹਾਨੂੰ ਪਤਾ ਤੁਹਾਡੇ ਦਿਮਾਗ ਦੇ ਵਿੱਚ ਜਿਹੜਾ ਤੁਸੀਂ ਪ੍ਰੋਫੈਸ਼ਨ, ਹੁਣ ਤੁਸੀਂ ਹੈ ਨਾ, ਤੁਸੀਂ ਇੰਨੀਆਂ ਸੋਹਣੀਆਂ ਸੋਹਣੀਆਂ ਇੰਟਰਵਿਊਜ਼ ਕਰਦੇ ਹੋ, ਇਹਦੇ ਲਈ ਤੁਹਾਨੂੰ ਕੰਮ ਨਹੀਂ ਸਪੈਸ਼ਲੀ ਕਰਨਾ ਪੈਂਦਾ। ਇਹ ਜਿਵੇਂ ਸਾਹ ਆਉਂਦੇ ਤੁਹਾਨੂੰ ਆਉਂਦਾ ਰਹਿੰਦਾ, ਰਾਈਟ? ਇਹ I think ਕੋਈ ਵੀ ਆਰਟਿਸਟਿਕ ਕੰਮ ਕਰਦਾ, ਕੋਈ ਸਿੰਗਰ ਹੈਗਾ, ਕੋਈ ਮਿਊਜ਼ਿਕ ਕਰਦਾ, ਕੋਈ ਲਿਟਰੇਚਰ ਲਿਖਦਾ, ਲਿਖਾਰੀ ਹੁੰਦਾ ਜਾਂ ਐਕਟਰ ਹੁੰਦਾ ਹੈ, ਤੇ I think ਇਹ ਆਟੋਮੈਟਿਕਲੀ, ਕੋਈ ਸ਼ਿੱਦਤ ਨਹੀਂ ਕਰਨੀ ਪੈਂਦੀ ਖਾਸ, ਪਰ ਸਾਹ ਆਉਂਦੇ ਆ ਤੇ ਜਿਹੜਾ ਕੀੜਾ ਹੈਗਾ ਅੰਦਰ ਤੋਂ ਕੀੜਾ ਰਹਿਣਾ ਹੀ ਰਹਿਣਾ, ਉਹ ਜਾਣਾ ਨਹੀਂ।
ਅੱਛਾ, ਜਗਰਾਵਾਂ ਨਾਲ, ਜਗਰਾਵਾਂ, ਬੰਬੇ, ਅਮਰੀਕਾ, ਹੁਣ ਜਗਰਾਵਾਂ ਆਉਂਦੇ ਜਾਂਦੇ ਰਹਿੰਦੇ ਹੋ?
ਜਦੋਂ ਜਦੋਂ ਮੌਕਾ ਮਿਲਦਾ, ਬਹੁਤ ਜ਼ਿਆਦਾ ਤਾਂ ਨਹੀਂ ਜਾ ਪਾਉਂਦੀ, ਤੇ ਹੁਣ ਇਰਾਦਾ ਹੈਗਾ ਕਿ ਇਸ ਸਾਲ ਜਾਊਂਗੀ। ਸੋ
ਇੱਕ ਸਵਾਲ ਸੀ, ਸਾਡੇ ਵੇਲੇ ਉਦੋਂ ਚਰਚਾ ਹੁੰਦੀ ਸੀ ਵੀ ਜਿਹੜਾ ਕਮਲ ਸਟੂਡੀਓ ਹੈ, ਇਹ ਉਹਨਾਂ ਦੀ ਕੁੜੀ ਹੈ।
ਤੇ ਮੇਰੇ ਪਾਪਾ ਨੇ ਸਟਾਰਟ ਕੀਤਾ ਸੀਗਾ ਕਮਲ ਸਟੂਡੀਓ। ਉਹਨਾਂ ਨੇ ਸਟੂਡੀਓਜ਼ ਖੋਲ੍ਹੇ ਸੀ 1966 ਦੇ ਵਿੱਚ, ਪਹਿਲਾ ਜਿਹੜਾ ਫੋਟੋਗ੍ਰਾਫੀ ਦਾ ਕੰਮ ਖੋਲ੍ਹਿਆ। ਤੇ ਉਸ ਤੋਂ, ਹਾਂਜੀ, ਮੈਂ ਉਹਨਾਂ ਦੀ ਹੀ ਕੁੜੀ ਹਾਂ। ਮੇਰੇ ਪਾਪਾ ਨੇ ਕਮਲ ਜੀ, ਜਿਨ੍ਹਾਂ ਨੇ ਇਹ ਸ਼ੁਰੂ ਕੀਤਾ। ਔਰ ਅਸਲ 'ਚ ਕਮਲ ਸਟੂਡੀਓ ਮੇਰੀ ਮੰਮਾ ਦੇ ਨਾਂ ਤੇ, ਮੇਰੀ ਮੰਮੀ ਦਾ ਨਾਂ ਕਮਲਜੀਤ ਕੌਰ ਆ, ਤੇ ਉਹ ਪਾਪਾ ਨੇ ਮਤਲਬ ਮੇਰੀ ਮੰਮੀ ਦੇ ਨਾਂ ਤੇ ਉਹਨਾਂ ਨੂੰ ਇੱਕ ਤਰ੍ਹਾਂ ਗਿਫਟ।
ਤੁਹਾਡੇ ਪਾਪਾ ਮੈਨੂੰ ਲੱਗਦਾ ਵਿਸ਼ੇਸ਼ ਸੀ ਜਿਹੜੇ ਨੇ ਆਪਦੀ ਘਰ ਵਾਲੀ ਦੇ ਨਾਂ ਤੇ ਰੱਖਿਆ।
ਬਿਲਕੁਲ, ਬਿਲਕੁਲ ਵਿਸ਼ੇਸ਼ ਨੇ ਜੀ, ਡੈਫੀਨੇਟਲੀ। ਤੇ ਉਹਨਾਂ ਨੇ ਤੇ ਬਿਲਕੁਲ ਕਮਲ
ਉਸ ਸਮੇਂ ਇੱਕ ਚਰਚਾ ਸੀ ਕਿ ਇਹ ਫੈਮਿਲੀ ਨੇ ਬੰਬੇ ਤੋਂ ਕੁਝ ਵਿਸ਼ੇਸ਼ ਸਿੱਖਿਆ, ਤਾਂ ਫੋਟੋਗ੍ਰਾਫੀ ਦੇ ਵਿੱਚ ਜਾਂ ਸਟੂਡੀਓ ਲਾਈਨ ਦੇ ਵਿੱਚ ਇਸ ਪਰਿਵਾਰ ਕੋਲੇ ਕੋਈ ਵਿਸ਼ੇਸ਼ ਗੁਣ ਹੈ। ਇਹ ਚਰਚਾ ਮੈਂ ਸੁਣੀ ਹੈ ਆਪਦੇ ਕੰਨੀਂ ਉਦੋਂ, ਕਿਉਂਕਿ ਸਟੂਡੀਓ ਲਾਈਨ ਘੱਟ ਸੀ ਉਦੋਂ, ਬਹੁਤ ਜ਼ਿਆਦਾ ਇਸ ਲਾਈਨ 'ਚ ਲੋਕ ਨਹੀਂ ਸੀਗੇ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਬਹੁਤ ਘੱਟ ਸੀਗੇ, ਤਾਂ ਹੀ I think ਬਹੁਤ ਨਵਾਂ ਨਵਾਂ ਸੀਗਾ, ਸਪੈਸ਼ਲੀ ਵੀਡੀਓ ਤਾਂ ਕੋਈ ਵੀ ਨਹੀਂ ਬਣਾਉਂਦਾ ਸੀਗਾ।
ਨਹੀਂ ਬਣਾਉਂਦਾ ਸੀ।
ਨੇ ਹੀ ਸਟਾਰਟ ਕੀਤੀਆਂ ਸੀਗੀਆਂ ਪੰਜਾਬ 'ਚ ਪਹਿਲੀ ਵਾਰੀ, ਤੇ ਕਾਫੀ ਨੋਨ ਫੋਟੋਗ੍ਰਾਫਰ ਰਹੇ ਨੇ, ਓਵਰ ਇੱਜ਼ਤ ਬਹੁਤ ਹੈ। ਤੇ ਬਾਕੀ ਫੈਮਿਲੀ ਨੂੰ ਵਿਸ਼ੇਸ਼ ਉਹ ਤਾਂ ਨਹੀਂ ਮੈਨੂੰ ਪਤਾ, ਪਰ ਉਹੀ ਗੱਲ ਜੋ ਆਪਾਂ ਕਰ ਰਹੇ ਹਾਂ ਕਿ ਬਈ ਪਾਪਾ ਦਾ ਵੀ ਹਮੇਸ਼ਾ ਇਹੀ ਕਹਿਣਾ ਹੁੰਦਾ ਕਿ ਜੋ ਵੀ ਕੰਮ ਕਰਦੇ ਹੋ, ਵੀ ਝਾੜੂ ਵੀ ਮਾਰਨਾ ਤਾਂ ਇੰਨਾ ਪਰਫੈਕਟਲੀ ਮਾਰੋ, ਇੰਨੀ ਸੋਹਣੀ ਤਰ੍ਹਾਂ ਮਾਰੋ ਨਾ ਕਿ ਜਾਨ ਪਾ ਦਿਓ ਝਾੜੂ ਮਾਰਨ 'ਚ ਵੀ। ਤਾਂ I think ਉਹੀ ਪੂਰਾ ਸਾਨੂੰ ਹੈਗਾ ਵੀ ਜੋ ਵੀ ਕੰਮ ਕਰਦੇ ਹੋ, ਭਾਵੇਂ ਛੋਟੀ ਜਿਹੀ ਜੌਬ ਹੈ, ਭਾਵੇਂ ਮੈਕਡੋਨਲਡਸ 'ਚ ਕੰਮ ਕਰਦੇ ਆ, ਪੂਰੇ ਦਿਲ ਨਾਲ ਕਰੀਏ। I think ਜ਼ਿੰਦਗੀ 'ਚ ਇਹ ਚੀਜ਼ਾਂ ਤੁਹਾਡੀ ਬਹੁਤ ਮਦਦ ਕਰਦੀਆਂ। ਲਾਈਕ ਹੁਣ ਯੂਥ ਆਪਣਾ ਹੈ ਨਾ ਕਿੰਨਾ ਸਟਰਗਲ ਵੀ ਕਰਦੇ ਆ, ਪਰ ਉਹ ਜ਼ਰੂਰੀ ਹੁੰਦੀ ਹੈ ਔਰ ਦਿਲ ਨਾਲ ਕਰੋ ਜੋ ਵੀ ਤੁਹਾਨੂੰ ਜੌਬ ਮਿਲ ਰਹੀ।
ਮੈਨੂੰ ਹੁਣ ਆਪਾਂ ਗੱਲਾਂ ਕਰ ਰਹੇ ਹਾਂ ਤਾਂ ਮੈਨੂੰ ਯਾਦ ਆਇਆ, ਜਦੋਂ ਅਸੀਂ ਲੰਘਦੇ ਹੁੰਦੇ ਸੀ ਤਾਂ ਇੱਕ ਡਬਲ ਸਟੋਰੀ ਸਟੂਡੀਓ ਹੁੰਦਾ ਸੀ ਤੇ ਉਹਦੇ ਮੂਹਰੇ ਪਾਵਿਆਂ ਦਾ ਡਿਜ਼ਾਈਨ ਬਣਿਆ ਹੁੰਦਾ ਸੀ। ਮੇਰੇ ਹੁਣ ਵੀ <laughs> ਮੇਰੇ ਦਿਮਾਗ 'ਚ ਘੁੰਮਿਆ ਉਹ ਹੈ, ਤਾਂ ਬਹੁਤ 20 ਸਾਲ ਹੋ ਗਏ ਮੈਨੂੰ ਲੱਗਦਾ ਉਸ ਗੱਲ ਨੂੰ, ਜਿਹੜਾ ਇਹ ਡਿਜ਼ਾਈਨ ਹੁੰਦਾ ਸੀ। ਜ਼ਿੰਦਗੀ 'ਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬੰਦਾ ਸਕੈਨ ਕਰਦਾ ਬਾਅਦ 'ਚ ਜਾ ਕੇ, ਜਦੋਂ ਇੱਕ ਸਫ਼ਰ ਹੋ ਜਾਂਦਾ ਹੈ ਕਿ ਮੈਂ ਆਹ ਮੇਰੇ 'ਚ ਚੰਗੀ ਚੀਜ਼ ਸੀ ਜਾਂ ਆਦਤਾਂ ਚੰਗੀਆਂ ਸੀ, ਤਾਂ ਕਿ ਫਿਲਮਾਂ ਮਿਲੀਆਂ ਤਾਂ ਫਿਲਮਾਂ 'ਚ ਕਰ ਲਿਆ, ਇੱਧਰ ਵਿਦੇਸ਼ ਆਏ ਤਾਂ ਵਿਦੇਸ਼ 'ਚ ਕੰਮ ਕਰ ਲਿਆ, ਜਿੱਥੇ ਵੀ ਪੜ੍ਹਾਈ 'ਚ ਗਏ ਤਾਂ ਪੜ੍ਹਾਈ 'ਚ ਕੰਮ ਕੀਤਾ। ਕਿਹੜੀਆਂ ਚੰਗੀਆਂ ਚੀਜ਼ਾਂ ਸੀਗੀਆਂ ਤੁਹਾਡੇ 'ਚ, ਤੁਹਾਨੂੰ ਲੱਗਦਾ ਹੈ ਕਿ ਹੁਣ ਦੇਖ ਕੇ ਵੀ ਆਹ ਚੀਜ਼ਾਂ ਮੇਰੇ ਨਾਲ ਚੰਗੀਆਂ ਰਹੀਆਂ?
ਮੈਨੂੰ ਲੱਗਦਾ ਇੱਕ ਆਪਣੀ ਸੋਚ ਸਾਫ਼ ਰੱਖਣੀ ਬਹੁਤ ਇੰਪੋਰਟੈਂਟ ਹੈ। ਤੁਸੀਂ ਚਾਹੇ ਕੁਝ ਵੀ ਕਰੋ, ਸਭ ਕੁਝ ਸਟਾਰਟ ਤੁਹਾਡੇ ਮਨ ਤੋਂ ਹੁੰਦਾ, ਤੁਹਾਡੀ ਸੋਚ ਤੋਂ ਹੁੰਦਾ। ਆਪਣੀ ਸੋਚ ਨੂੰ ਕਲੀਅਰ, ਸਾਫਟ, ਓਪਨ ਰੱਖਣਾ ਬਹੁਤ ਜ਼ਰੂਰੀ ਹੈ ਤੇ ਮੈਨੂੰ ਲੱਗਦਾ ਕਿ ਉਹ ਸਾਰੀਆਂ ਚੀਜ਼ਾਂ ਦੀ ਮੈਨੂੰ ਹੈਲਪ ਰਹੀ ਹੈ। ਇੱਕ ਮੇਰੀ ਸੋਚ ਹਮੇਸ਼ਾ ਕਲੀਨ, ਲਾਈਕ ਵਧੀਆ ਰਹੀ ਹੈ ਔਰ ਹਮੇਸ਼ਾ ਮਿਹਨਤ ਕਰਨਾ ਜਾਂ ਕੋਈ ਵੀ ਜੋ ਕੰਮ ਕਰ ਰਹੇ ਹਾਂ, ਉਹਨੂੰ ਚੰਗੀ ਤਰ੍ਹਾਂ ਕਰਨਾ, ਕਲੀਅਰਲੀ ਕਰਨਾ, ਸੋਹਣੀ ਤਰ੍ਹਾਂ ਕਰਨਾ ਤੇ ਇਹੀ ਮੇਨ ਚੀਜ਼ਾਂ ਹੁੰਦੀਆਂ। ਔਰ ਕਿਸੇ ਮਤਲਬ ਔਰ ਇੱਕ ਮੈਂ ਬਹੁਤ ਇਹਨੂੰ ਇੰਪੋਰਟੈਂਸ ਦਿੰਦੀ ਹਾਂ ਕਿ ਇੱਕ ਬਹੁਤ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਲੋਕ ਜੈਲਸ ਹੋ ਜਾਂਦੇ ਆ, ਇਹ ਵੋ। ਮੈਨੂੰ ਲੱਗਦਾ ਕਿ ਇਹ ਸਭ ਦੇ ਵਿੱਚ ਨਹੀਂ ਪੈਣਾ ਚਾਹੀਦਾ। ਇਹਦਾ ਨਾ ਸਾਰਾ ਨੈਗੇਟਿਵ ਇਫੈਕਟ ਹੁੰਦਾ। ਆਪਾਂ ਦੇਖਦੇ ਵੀ ਆਸੇ-ਪਾਸੇ, ਸੋਸ਼ਲ ਮੀਡੀਆ ਤੇ ਦੇਖ ਲਓ, ਜਿੱਥੇ ਮਰਜ਼ੀ, ਤੇ ਉਹ ਸਾਰੇ ਨਾ ਤੁਹਾਨੂੰ ਆਪਣੀ ਸੋਚ ਨੂੰ ਬੜਾ, ਮਨ ਜੀਤੇ ਜਗ ਜੀਤ, ਇਹ ਕਿਸੇ ਰੀਜ਼ਨ ਕਰਕੇ ਕਿਹਾ ਗਿਆ। ਲਾਈਕ ਮੈਂ ਬਹੁਤ ਬਲੀਵ ਕਰਦੀ ਹਾਂ ਇਹਨਾਂ ਚੀਜ਼ਾਂ 'ਚ।
ਤੁਹਾਡੀ ਜ਼ਿੰਦਗੀ 'ਚ ਯਾਤਰਾ ਬੜੀ ਲੰਬੀ ਰਹੀ ਹੈ, ਜਗਰਾਵਾਂ, ਸਿੱਧਵਾਂ, ਬੰਬੇ ਤੇ ਅਮਰੀਕਾ।
ਹਾਂਜੀ।
ਯਾਤਰਾ ਨੇ ਕੀ ਸਿਖਾਇਆ? ਐਕਸਪੋਜ਼ਰ ਜਿਹਨੂੰ ਕਹਿ ਦਿੰਦੇ ਆ, ਯਾਤਰਾਵਾਂ ਕਹਿ ਦਈਏ, ਕੀ ਕੀ ਤੁਹਾਨੂੰ ਲੱਗਦਾ ਕਿ ਜਦੋਂ ਜਗਰਾਵਾਂ ਤੋਂ ਜਾਂ ਸਿੱਧਵਾਂ ਤੋਂ ਉੱਠ ਕੇ ਬੰਬੇ ਗਏ, ਕੀ ਤੁਹਾਡੇ 'ਚ ਐਡ ਹੋਇਆ? ਤੇ ਉਸ ਤੋਂ ਬਾਅਦ ਜਦੋਂ ਅੱਗੇ ਆਏ ਹੋ ਵਿਦੇਸ਼ ਦੇ ਵਿੱਚ, ਕੀ ਚੀਜ਼ਾਂ ਤੁਹਾਨੂੰ ਲੱਗਦੀਆਂ ਅੱਜ ਦੇਖ ਕੇ ਕਿ ਆਹ ਚੀਜ਼ਾਂ ਮੈਂ ਬਹੁਤ ਅਪਡੇਟ ਹੋਈਆਂ ਮੇਰੇ 'ਚ, ਜੇ ਐਕਸਪੋਜ਼ਰ ਨਾ ਹੁੰਦਾ ਸ਼ਾਇਦ ਇਹ ਨਾ ਹੁੰਦੀ?
ਉਹ ਗੱਲ ਬਿਲਕੁਲ ਸਹੀ ਹੈ, ਜੇ ਐਕਸਪੋਜ਼ਰ ਨਾ ਹੁੰਦਾ ਤਾਂ ਫਿਰ ਤੁਸੀਂ ਡਿਫਰੈਂਟ ਤਰ੍ਹਾਂ ਡਿਵੈਲਪ ਹੁੰਦੇ ਹੋ। ਪਰ ਮੈਨੂੰ ਯਾਤਰਾਵਾਂ ਨੇ ਕੀ ਸਿਖਾਇਆ, ਇੱਕ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਆਪਣਾ ਦਾਣਾ ਪਾਣੀ ਲਿਖਿਆ ਹੁੰਦਾ, ਜਿੱਥੇ ਆਪਾਂ ਪਹੁੰਚ ਜਾਂਦੇ ਹਾਂ, ਉਹ ਆਪਾਂ ਜੋ ਮਰਜ਼ੀ ਕਰੀਏ, ਕੋਈ ਨਾ ਕੋਈ ਤਰ੍ਹਾਂ ਉਹ ਖੇਡਾਂ ਬਣ ਜਾਂਦੀਆਂ ਨੇ, ਤੁਸੀਂ ਉੱਥੇ ਪਹੁੰਚ ਜਾਂਦੇ ਹੋ। ਤੇ ਜਿੱਥੇ ਤੁਸੀਂ ਰਹਿ ਰਹੇ ਹੋ, ਤੁਸੀਂ ਉਹ ਜਗ੍ਹਾ ਨੂੰ ਬਹੁਤ ਵਧੀਆ ਤਰ੍ਹਾਂ ਉੱਥੇ ਐਡਜਸਟ ਹੋਵੋ। ਤੁਸੀਂ ਰੋਈ ਨਾ ਜਾਓ ਵੀ ਹਾਏ ਹਾਏ ਮੈਂ ਉੱਥੇ ਹੁੰਦੀ, ਮੈਂ ਆਹ ਹੁੰਦੀ, ਆਹ ਹੁੰਦਾ, ਆਹ ਹੁੰਦਾ। ਨਹੀਂ, ਆਏਂ ਨਹੀਂ ਸੋਚਣਾ ਵੀ ਮੇਰੀ ਜ਼ਿੰਦਗੀ 'ਚ ਆਹ ਹੁੰਦਾ, ਮੇਰੇ ਮਾਂ ਪਿਓ ਕੋਲੇ ਕਰੋੜਾਂ ਰੁਪਈਏ ਹੁੰਦੇ ਜਾਂ ਸਾਡੇ ਕੋਲ ਆਹ, ਇਹ ਸਭ ਦੇ ਵਿੱਚ ਨਹੀਂ ਪੈਣਾ। ਜਿੱਥੇ ਰੱਖੇ, ਜਿੱਥੇ ਮਤਲਬ ਜੀਓਗ੍ਰਾਫਿਕਲੀ ਜਿੱਥੇ ਤੁਸੀਂ ਜਿਹੜੇ ਉਹ ਦੇਸ਼ 'ਚ ਪਹੁੰਚ ਗਏ ਹੋ, ਜਿਹੜੇ ਸ਼ਹਿਰ 'ਚ ਪਹੁੰਚ ਗਏ ਹੋ, ਉੱਥੇ ਤੁਸੀਂ ਉੱਥੇ ਦੀ ਬੈਸਟ ਲਾਈਫ ਜੀਓ। ਤੁਸੀਂ ਉੱਥੇ ਵਧੀਆ ਤਰ੍ਹਾਂ ਜੋ ਜੋ ਹੈਗਾ ਵਾ ਉਹ ਸੋਹਣੀ ਤਰ੍ਹਾਂ ਕਰੋ। ਉਹ ਤੁਸੀਂ ਮੇਨ ਪ੍ਰਿੰਸੀਪਲ।
ਜੀ, ਫਿਊਚਰ 'ਚ ਕੀ ਕਰਨ ਜਾ ਰਹੇ ਹੋ? ਕੋਈ ਅਦਾਕਾਰੀ ਨੂੰ ਲੈ ਕੇ ਜਾਂ ਕੋਈ ਖਾਸ ਪਲਾਨ ਬਣਾ ਕੇ ਰੱਖਿਆ ਹੋਇਆ ਜਾਂ ਕੋਈ ਪਾਈਪਲਾਈਨ 'ਚ ਹੈਗਾ ਕੋਈ ਪ੍ਰੋਗਰਾਮ ਜਿਹੜਾ ਦਰਸ਼ਕਾਂ ਦੇ ਰੂਬਰੂ ਹੋਊਗਾ?
ਪਾਈਪਲਾਈਨ ਦੇ ਵਿੱਚ ਇੱਕ ਵੈਬ ਸੀਰੀਜ਼ ਬਣਾ ਰਹੇ ਹਾਂ, ਐਜ਼ ਅ ਪ੍ਰੋਡਿਊਸਰ, ਤੇ ਬਾਕੀ ਵੀਡੀਓਜ਼ ਵਗੈਰਾ, ਤੇ ਉਹ ਸਭ ਡੈਫੀਨਿਟਲੀ ਹੈਗਾ ਕਿ ਸੀਰੀਜ਼ ਦੇ ਵਿੱਚ ਮੈਂ ਚਾਹੁੰਦੀ ਹਾਂ ਕਿ ਜਿਹੜੇ ਇੱਥੇ ਪ੍ਰਵਾਸੀ ਕਲਾਕਾਰ ਨੇ, ਇੱਥੇ ਵੀ ਕਾਫੀ ਕਲਾਕਾਰ ਰਹਿੰਦੇ ਨੇ ਅਮਰੀਕਾ 'ਚ, ਕੈਨੇਡਾ 'ਚ, ਤੇ ਵੀ ਉਹਨਾਂ ਨੂੰ ਲੈ ਕੇ ਇੱਥੇ ਦੀ ਕਹਾਣੀਆਂ, ਇੱਥੇ ਦੀ ਚੀਜ਼ ਉਰੇ ਹੀ ਬਣਾਵਾਂ। ਤੇ ਮੇਰਾ ਇਹ ਹੈਗਾ ਕਿ ਮੈਂ ਇੱਥੇ ਦਾ ਪੰਜਾਬੀ ਜਾਂ ਇੰਡੀਅਨ ਓਵਰਆਲ ਸਿਸਟਮ ਜਿਹੜਾ ਹੈਗਾ, ਉਹਨੂੰ ਮੈਂ ਉਹਦੇ ਤੇ ਵੈਬ ਸੀਰੀਜ਼ ਬਣਾਈਏ, ਇਹ ਕਰ ਰਹੇ ਹਾਂ।
ਪ੍ਰੋਡਿਊਸਰ ਤੇ ਡਾਇਰੈਕਟਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਤੁਹਾਡੇ 'ਚ ਬੈਠਾ ਸੀ ਪਹਿਲਾਂ ਤੋਂ ਹੀ?
ਬਿਲਕੁਲ, ਬਿਲਕੁਲ, ਬਿਲਕੁਲ ਬੈਠਾ ਸੀ। ਡਾਇਰੈਕਟਰ ਮੈਂ ਡਾਇਰੈਕਟ ਸ਼ਾਇਦ ਨਾ ਹੀ ਕਰਾਂ, ਬਹੁਤ ਜ਼ਿਆਦਾ ਕੰਮ ਹੁੰਦਾ ਸਾਰਾ ਕੁਝ ਕਰਨਾ, ਪਰ ਡੈਫੀਨਿਟਲੀ ਪ੍ਰੋਡਿਊਸਰ, ਕੋਈ ਸੋਹਣੇ ਪ੍ਰੋਜੈਕਟਸ ਬਣਾਉਣੇ, ਡੈਫੀਨਿਟਲੀ, ਡੈਫੀਨਿਟਲੀ ਮੈਂ ਚਾਹੁੰਦੀ ਹਾਂ ਸ਼ਾਰਟ ਫਿਲਮਸ ਹੋਣ ਕੁਝ ਵੀ, ਤੇ ਉਹਦੇ ਤੇ ਹੁਣ ਕੰਮ ਕਰ ਰਹੇ ਹਾਂ।
ਜ਼ਿੰਦਗੀ 'ਚ ਕੋਈ ਰੋਲ ਮਾਡਲ ਰਿਹਾ ਹੋਵੇ ਜਿਹਨੂੰ ਤੁਸੀਂ ਲੱਗਦੇ ਹੋ ਕਿ ਆਹ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੈ, ਆਹ ਇਨਸਾਨ ਮੇਰਾ ਰੋਲ ਮਾਡਲ ਹੈ?
ਰੋਲ ਮਾਡਲ ਤਾਂ ਮੈਂ ਕਹੂੰਗੀ ਕਿ ਮੇਰੇ ਮਾਂ-ਪਿਓ, ਮੰਮਾ ਪਾਪਾ ਦੋਵੇਂ ਬਹੁਤ ਵਧੀਆ ਰੋਲ ਮਾਡਲ ਰਹੇ ਆ ਮੇਰੇ ਲਈ। ਉਹਨਾਂ ਨੇ ਹਮੇਸ਼ਾ ਆਪਦੇ ਬੱਚਿਆਂ ਦਾ ਸਪੋਰਟ ਕੀਤੀ ਹੈ ਪੜ੍ਹਾਈ ਦੇ ਵਿੱਚ, ਅਦਰਵਾਈਜ਼ ਜੋ ਬੱਚੇ ਕਰਨਾ ਚਾਹੁੰਦੇ ਨੇ, ਉਹਨਾਂ ਨੇ ਕਦੇ ਆਏਂ ਨਹੀਂ ਵੀ ਹਨਾ ਵੀ ਸਾਡੇ ਗਾਲਾਂ ਪੈ ਰਹੀਆਂ, ਕੁੱਟ ਪੈ ਰਹੀ ਹੈ, ਇਹ ਕੁਛ ਕਦੇ ਨਹੀਂ ਹੋਇਆ। ਤਾਂ ਮੈਨੂੰ ਅੱਛਾ ਲੱਗਦਾ ਕਿ I think ਉਹਦੇ ਕਰਕੇ ਵੀ ਪਰਸਨੈਲਿਟੀਜ਼ ਸੋਹਣੀਆਂ ਡਿਵੈਲਪ ਹੁੰਦੀਆਂ। ਦੂਸਰਾ ਤੇ ਬਾਕੀ ਜੇ ਐਕਟਿੰਗ 'ਚ ਰੋਲ ਮਾਡਲ ਦੀ ਜੇ ਤੁਸੀਂ ਗੱਲ ਕਰਦੇ ਹੋ ਤਾਂ I would say Sridevi, not the personal life, but as an actor ਮੇਰੇ ਖਿਆਲ ਉਹ ਬਹੁਤ ਹੀ ਵਧੀਆ ਐਕਟਰੈਸ ਸੀਗੇ ਤੇ ਬਿਲਕੁਲ ਮੈਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਤੇ ਦੂਜਾ ਨਿਰਮਲ ਰਿਸ਼ੀ ਜੀ, ਮੈਨੂੰ ਬਹੁਤ ਪਸੰਦ ਨੇ। I think ਨਿਰਮਲ, ਮੈਂ ਜਦੋਂ ਵੀ ਉਹਨਾਂ ਨੂੰ ਮਿਲਦੀ ਹਾਂ, ਹੁਣੇ ਲੰਡਨ ਅਸੀਂ ਸੀਗੇ 15-20 ਦਿਨ ਇਕੱਠੇ ਦੋਨੋਂ, ਤੇ ਉਹਨਾਂ ਦੀਆਂ ਗੱਲਾਂ ਬਿਲਕੁਲ ਇੱਕ ਡਿਫਰੈਂਟ ਚੋਟੀ ਦੀ ਗੱਲਬਾਤ ਹੈ, ਬਹੁਤ ਉਹਨਾਂ ਦਾ ਖਿਆਲ, ਪੂਰਾ ਸੋਚਣ ਦਾ ਤਰੀਕਾ, ਤੇ ਮੈਂ ਉਹਨਾਂ ਤੋਂ ਬਹੁਤ ਬਹੁਤ ਇੰਪਰੈਸਡ ਹਾਂ।
ਜੀ। ਕੋਈ ਜੇ ਤੁਹਾਨੂੰ ਜਗਰਾਉਂ ਵਾਪਸ ਲੈ ਕੇ ਚੱਲਾਂ, ਅੱਜ ਵੀ ਕੋਈ ਪੜ੍ਹਨ ਵਾਲੀਆਂ ਸਹੇਲੀਆਂ, ਕੋਈ ਯਾਦ, ਉਹਨਾਂ ਦੇ ਪਿੰਡਾਂ ਦੇ ਏਰੀਆ ਦੇ ਨਾਂ ਅੱਜ ਵੀ ਚੇਤਿਆਂ 'ਚ ਆਉਂਦੇ ਆ?
ਸਹੇਲੀਆਂ ਸਾਰੀਆਂ ਦੇ ਨਾਮ ਯਾਦ ਨੇ, ਪਿੰਡਾਂ ਵੀ ਸਾਰਿਆਂ ਦੇ ਨਾਮ ਯਾਦ ਨੇ ਮੈਨੂੰ। ਨਹੀਂ, ਮੈਂ ਭੁੱਲੀ ਕੁਛ ਨਹੀਂ, ਸਭ ਕੁਝ ਯਾਦ ਹੈ। ਤੇ ਸਹੇਲੀਆਂ ਹੁਣ ਅਸਲ 'ਚ ਉੱਥੇ ਹੈ ਨਹੀਂ ਗੀਆਂ, ਉਹ ਸਾਰੀਆਂ ਕੋਈ ਕੈਨੇਡਾ ਆ ਗਈਆਂ, ਕੋਈ ਆਸਟ੍ਰੇਲੀਆ ਚਲੀ ਗਈ, ਹਾਰਡਲੀ ਕੋਈ ਹੋਣਾ ਜਿਹੜਾ ਜਗਰਾਉਂ ਰਹਿੰਦਾ।
ਯਾਦ ਆਉਂਦਾ?
ਬਟ ਹਾਂਜੀ, ਕੀ ਕਹਿ ਰਹੇ ਸੀ ਤੁਸੀਂ?
ਹਾਂਜੀ, ਮੈਂ ਕਿਹਾ ਕਿਤੇ ਕਿਤੇ ਦਿਲ 'ਚ ਸਾਰੀਆਂ ਚੀਜ਼ਾਂ ਜਦੋਂ ਰੀਕਾਲ ਹੁੰਦੀਆਂ ਤਾਂ ਬੰਦੇ ਨੂੰ ਉਹ ਚੀਜ਼ਾਂ ਦੁਬਾਰਾ ਦੇਖਦਾ ਪਿਛਾਂਹ ਮੁੜ ਕੇ ਆਪਣੀ ਹੀ ਜਰਨੀ ਨੂੰ, ਤਾਂ ਉਦੋਂ ਸਾਰੀਆਂ ਚੀਜ਼ਾਂ ਯਾਦ ਤਾਂ ਆਉਂਦੀਆਂ ਤਾਂ ਬਿਲਕੁਲ ਹੈ, ਪਰ ਇੱਕ ਵਖਰੇਵਾਂ ਤੁਹਾਨੂੰ ਜਦੋਂ ਕੋਈ ਚੀਜ਼ ਦਿੰਦੀ ਹੈ, ਤੁਸੀਂ ਵੱਖਰੇ ਤੌਰ ਤੇ ਇੱਕ ਆਰਟਿਸਟ ਵੀ ਬਣੇ, ਉਸ ਸਮੇਂ ਆਰਟਿਸਟ ਬਣੇ ਜਦੋਂ ਕੁੜੀਆਂ ਨੂੰ ਇਹ ਅਲਾਓ ਨਹੀਂ ਸੀ ਕੀਤਾ ਜਾਂਦਾ ਵੀ ਕੋਈ ਫਿਲਮਾਂ 'ਚ ਰੋਲ ਕਰੇ।
ਸ਼ੁਰੂਆਤ ਨਹੀਂ ਸੀ ਹਜੇ ਉਵੇਂ ਖੁੱਲ੍ਹ ਕੇ ਹੋਈ। ਉਦੋਂ ਬਾਅਦ ਤਾਂ ਥੀਏਟਰ ਦੀ ਗੱਲ ਹੁੰਦੀ ਹੈ ਜਾਂ ਕੁੜੀਆਂ ਨੂੰ ਕਿਹੜੀਆਂ ਚੀਜ਼ਾਂ ਵੱਖਰਾ ਕਰਦੀਆਂ ਸੀਗੀਆਂ, ਪਰਵਰਿਸ਼ ਸੀ ਜਾਂ ਇਸ ਤਰ੍ਹਾਂ ਦਾ ਕੁਝ ਵੱਖਰਾ ਤੁਸੀਂ ਪੜ੍ਹਨ ਸਮੇਂ ਕਰਦੇ ਸੀ ਜਿਹੜਾ ਤੁਹਾਨੂੰ ਵੱਖਰਾ ਕਰਦਾ ਸੀ ਦੂਜੀਆਂ ਕੁੜੀਆਂ ਨਾਲੋਂ?
I think ਪਰਵਰਿਸ਼, ਡੈਫੀਨਿਟਲੀ ਪਰਵਰਿਸ਼। ਮੈਨੂੰ ਨਾ ਜਿਵੇਂ ਉੱਥੇ ਆਮ ਜਿਹੀ ਗੱਲ ਹੈ ਕਿ ਘਰ ਦੇ ਮਤਲਬ ਗੁੱਸੇ ਹੁੰਦੇ ਨੇ ਕੁੜੀਆਂ ਨੂੰ, ਮੁੰਡਿਆਂ ਨੂੰ, ਝਿੜਕਾਂ ਬਹੁਤ ਪੈਂਦੀਆਂ ਨੇ, ਕੁੱਟਾਂ ਬਹੁਤ ਪੈਂਦੀਆਂ ਨੇ। ਸਾਡੇ ਘਰ ਇਹਨਾਂ ਦੋਹਾਂ 'ਚੋਂ ਕੋਈ ਚੀਜ਼ ਨਹੀਂ ਹੋਈ ਕਦੇ। ਮੇਰੇ ਕੋਈ ਏਦਾਂ ਮੇਰੇ ਜਾਂ ਮੇਰੇ ਬਹੁਤ ਹੀ ਚੰਗੀ ਤਰ੍ਹਾਂ ਸਾਨੂੰ ਨਾ, ਮਤਲਬ ਕਿਵੇਂ ਆਪਾਂ ਕਹਿੰਦੇ ਨੇ ਵੀ ਅੱਜ ਕੱਲ੍ਹ ਹੁਣ ਹੈਗਾ ਵਾ ਕਿ ਪੇਰੈਂਟਸ ਨੂੰ ਬੱਚਿਆਂ ਦੇ ਨਾਲ ਦੋਸਤੀ ਦਾ ਉਹ ਰੱਖਣਾ ਪੈਂਦਾ ਵਾ ਰਿਲੇਸ਼ਨਸ਼ਿਪ, ਡਰ ਦਾ ਨਹੀਂ। ਤੇ ਸਾਡੀ ਫੈਮਿਲੀ 'ਚ ਮੇਰੇ ਖਿਆਲ ਮੇਰੇ ਪਾਪਾ ਬਹੁਤ ਹੀ ਪ੍ਰੋਗਰੈਸਿਵ ਸੀਗੇ ਉਦੋਂ ਤੋਂ ਹੀ, ਕਿ ਉਦੋਂ ਇੰਨੇ ਸਾਲ ਪਹਿਲਾਂ ਵੀ ਕਦੇ ਏਦਾਂ ਡਰ ਦਾ ਮਾਹੌਲ ਨਹੀਂ ਸੀਗਾ ਕਿ ਉਹ ਪਾਪਾ ਆ ਜਾਣਗੇ, ਉਹ ਪਾਪਾ ਕੀ ਕਹਿਣਗੇ, ਇਹੋ ਜਿਹਾ ਕੁਝ ਨਹੀਂ ਸੀਗਾ। ਤਾਂ ਮੈਂ ਕਹੂੰਗੀ ਪਰਵਰਿਸ਼, ਡੈਫੀਨਿਟਲੀ।
ਜੀ ਜੀ। ਆਖਰ ਦੇ ਵਿੱਚ ਕੋਈ ਜ਼ਿੰਦਗੀ ਦੀ ਐਸੀ ਯਾਦ ਜਾਂ ਕੋਈ ਚੀਜ਼ ਸਾਂਝੀ ਕਰਨੀ ਚਾਹੋ, ਕੋਈ ਘਟਨਾ, ਕੋਈ ਚੰਗੀ ਖੁਸ਼ੀ ਵਾਲੀ ਗੱਲ ਜਿਹਨੇ ਜ਼ਿੰਦਗੀ 'ਚ ਕੁਛ ਨਾ ਕੁਛ ਬਹੁਤ ਬਿਹਤਰੀਨ ਤਰੀਕੇ ਨਾਲ ਸਿਖਾਇਆ ਹੋਵੇ।
ਰੀਸੈਂਟਲੀ ਹੀ ਹੋਈ ਹੈ, ਮੇਰੇ ਨਾਨਾ ਜੀ ਦੀ ਡੈਥ ਹੋਈ ਹੈ ਇਸੇ ਸਾਲ, ਤੇ ਉਹ ਕਹਿ ਲਓ ਕਿ ਮੈਂ ਉਹਨਾਂ ਦੇ ਬਹੁਤ ਕਲੋਜ਼ ਸੀਗੀ ਤੇ ਉਹ ਕੈਨੇਡਾ ਰਹਿੰਦੇ ਸੀਗੇ ਔਰ ਡੈਫੀਨਿਟਲੀ ਉਹਨਾਂ ਨੇ ਵੀ ਆਹੀ ਕੁਝ ਸਿਖਾਇਆ ਸੀਗਾ। ਤੇ ਡੈਡੀ, ਮੈਂ ਡੈਡੀ ਕਹਿੰਦੀ ਹਾਂ ਉਹਨਾਂ ਨੂੰ, ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਬਈ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ, ਕੁੜੀਆਂ ਨੂੰ ਪੋਲੀਟਿਕਸ ਵਿੱਚ ਇੰਟਰਸਟਿਡ ਹੋਣਾ ਚਾਹੀਦਾ, ਕੁੜੀਆਂ ਨੂੰ ਹਰ ਖੇਤਰ 'ਚ ਅੱਗੇ ਆਉਣਾ ਚਾਹੀਦਾ। ਤੇ ਉਹ ਵੀ ਬਹੁਤ ਡਿਫਰੈਂਟ ਜਿਹੀ ਚੀਜ਼ ਸੀਗੀ ਕਿ ਨਾਨਾ ਜੀ ਤਾਂ ਬੜੇ ਪੁਰਾਣੇ ਹੁਣ ਉਹ 94 ਦੇ ਸੀਗੇ, ਪਰ ਉਹਨਾਂ ਦੇ ਵੀ ਸੋਚ ਹਮੇਸ਼ਾ ਕੁੜੀਆਂ ਨੂੰ ਲੈ ਕੇ ਪ੍ਰੋਗਰੈਸਿਵ ਸੋਚ ਸੀਗੀ। I think ਉਹਦਾ ਵੀ ਬਹੁਤ ਅਸਰ ਪੈਂਦਾ। ਤੇ ਮੈਂ ਇਹੀ ਕਹੂੰਗੀ ਕਿ ਆਪਾਂ ਆਪਣੀ ਸੁਸਾਇਟੀ ਦੇ ਵਿੱਚ ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਹੈਗੇ ਆ, ਯੂਥ ਹੈਗਾ, ਮੁੰਡੇ ਹੈਗੇ ਆ, ਉਹ ਵਧੀਆ ਇਨਸਾਨ ਬਣਨ, ਤਾਂ ਤੁਸੀਂ ਕੁੜੀਆਂ ਵੱਲ ਕਨਸੈਂਟਰੇਟ ਕਰੋ। ਜੇ ਕੁੜੀਆਂ ਪ੍ਰੋਗਰੈਸਿਵ ਹੋਣਗੀਆਂ, ਕੁੜੀਆਂ ਅੱਛਾ ਹੋਣਗੀਆਂ, ਤਾਂ ਉਹ ਆਪਦੇ ਬੱਚਿਆਂ ਨੂੰ ਬਹੁਤ ਵਧੀਆ ਰੱਖਣਗੀਆਂ। ਤਾਂ ਫਿਰ ਆਹ ਜਿਹੜੇ ਝੰਜਟ ਨੇ ਸਾਰੇ ਵੀ ਜੇ ਬੱਚੇ ਡਰੱਗਸ ਕਰਨ ਲੱਗ ਗਏ, ਆਹ ਕਰਨ ਲੱਗ ਗਏ, ਉਹ ਕਰਨ ਲੱਗ ਗਏ, ਮੈਨੂੰ ਲੱਗਦਾ ਕਿ ਲੋਕ ਨਾ ਇਹਨੂੰ ਸਟ੍ਰੇਟ ਫਾਰਵਰਡ ਤਰੀਕੇ ਨਾਲ ਨਹੀਂ ਦੇਖਦੇ, ਉਹ ਸਿਰਫ ਇਹ ਦੇਖਦੇ ਆ ਵੀ ਡਰੱਗ ਕਰਦਾ ਵਾ ਬੱਚਾ, ਹਨਾ। ਆਪਾਂ ਤੇ ਉਰੇ ਕੈਨੇਡਾ ਵੀ ਬਥੇਰੇ ਹੁੰਦੇ ਆ। ਤੇ ਤੁਸੀਂ ਕਨਸੈਂਟਰੇਟ ਕੁੜੀਆਂ ਦੀ ਪਰਵਰਿਸ਼ ਤੇ ਕਰੋ, ਤੁਸੀਂ ਉਲਟਾ ਨਾ ਕਰੋ, ਕਿਉਂਕਿ ਮਦਰਸ ਬਹੁਤ ਅੱਛੀ ਤਰ੍ਹਾਂ ਆਪਦੇ ਬੱਚਿਆਂ ਨੂੰ ਬ੍ਰਿੰਗ ਅਪ ਕਰ ਸਕਦੇ ਆ। ਤੇ that's what I feel. ਤੇ ਬਾਕੀ ਘਟਨਾਵਾਂ ਤੇ ਬਥੇਰਾ ਨਾ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਇਹ ਹੁੰਦਾ ਵਾ, ਬਹੁਤਿਆਂ ਦੇ ਬਹੁਤ ਕਲੋਜ਼ ਲੋਕ ਚਲੇ ਜਾਂਦੇ ਆ, ਹੋਰ ਵੀ ਹੋਏ ਨੇ, ਪਰ ਖੈਰ ਇਹ ਹੈਗਾ ਵੀ ਰੱਬ ਨੇ ਆਪਾਂ ਨੂੰ ਜਿਉਣ ਦੀ ਇੱਕ ਗਿਫਟ ਦਿੱਤਾ ਵਾ ਰੱਬ ਨੇ, ਇਹ ਸਜ਼ਾ ਨਹੀਂ ਹੈ, ਇਹ ਬਹੁਤ ਸੋਹਣਾ ਗਿਫਟ ਹੈ ਕਿ ਸਾਨੂੰ ਇੰਨੀ ਸੋਹਣੀ ਜ਼ਿੰਦਗੀ ਮਿਲੀ ਹੈ। ਤੇ ਡੈਫੀਨੇਟਲੀ ਆਸੇ-ਪਾਸੇ ਤੁਹਾਡੀ ਫੈਮਿਲੀ ਦੇ ਵਿੱਚ, ਆਪਦੇ ਮਾਂ ਪਿਓ ਦੀ, ਤੁਸੀਂ ਵਧੀਆ ਪੋਜ਼ਿਟਿਵ ਇੰਪੈਕਟ ਹੀ ਹੋਣਾ ਚਾਹੀਦਾ। ਜੇ ਤੁਸੀਂ ਕਿਸੇ ਥਾਂ ਤੇ ਹੈਗੇ ਹੋ ਤਾਂ ਉਹਦਾ ਮੀਨਿੰਗ ਪੋਜ਼ਿਟਿਵ ਅਪਲਿਫਟਿੰਗ ਹੀ ਹੋਣਾ ਚਾਹੀਦਾ, ਨਹੀਂ ਤਾਂ ਫਿਰ ਉੱਥੇ ਤੁਹਾਡਾ ਕੋਈ ਰਹਿਣਾ ਬਣਦਾ ਨਹੀਂ। So that's what I feel.
ਜੀ, ਆਖਰੀ ਸਵਾਲ ਹੈ।
ਮੇਰੀ ਗੱਲ ਇੱਧਰ ਉੱਧਰ ਚਲੀ ਗਈ, ਬਟ
ਨਹੀਂ, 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 ਕੋਈ ਗੱਲ ਨਹੀਂ। ਆਖਰੀ ਸਵਾਲ ਹੈ ਮੇਰਾ। ਜ਼ਿੰਦਗੀ 'ਚ ਬਹੁਤ ਸਾਰੀਆਂ ਛੋਟੇ ਹੁੰਦਿਆਂ ਆਦਤਾਂ ਹੁੰਦੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਪ੍ਰੋਫੈਸ਼ਨਲ ਲਾਈਫ 'ਚ ਆ ਕੇ ਤੁਸੀਂ ਛੱਡੀਆਂ ਤੇ ਕਿਹੜੀਆਂ ਹਜੇ ਛੱਡ ਨਹੀਂ ਸਕੇ, ਤੁਹਾਨੂੰ ਲੱਗਦਾ ਕਿ ਆਹ ਛੱਡਣੀਆਂ ਚਾਹੀਦੀਆਂ ਸੀ?
ਐਕਚੁਅਲੀ ਕੋਈ ਵੀ ਆਦਤ ਤੇ ਪ੍ਰੋਫੈਸ਼ਨਲ ਲਾਈਫ ਦਾ ਇੱਦਾਂ ਕੋਈ ਹੈ ਨਹੀਂ ਗਾ ਬਈ ਕਿਹੜੀ ਆਦਤ ਮੈਂ ਛੱਡੀ ਜਾਂ ਕੁਛ। ਤੇ ਇੱਕ ਖਾਲੀ ਇਹ ਕਹੂੰਗੀ ਬਈ ਕਿ ਪ੍ਰੋਫੈਸ਼ਨਲ ਲਾਈਫ 'ਚ ਆ ਕੇ ਤੁਹਾਨੂੰ ਹੋਰ ਜ਼ਿਆਦਾ ਕਮਿਟਡ ਹੋ ਜਾਂਦੇ ਹੋ ਤੁਸੀਂ, ਤੇ ਉਹ ਡੈਫੀਨੇਟਲੀ ਮੈਨੂੰ ਵੀ ਫੀਲ ਹੋਇਆ, ਕਿਉਂਕਿ ਨਾ ਬਹੁਤ ਲੋਕ ਸੋਚਦੇ ਆ ਬਈ ਜੇ ਤੁਸੀਂ ਇਸ ਲਾਈਨ 'ਚ ਹੈਗੇ ਹੋ ਤਾਂ ਤੁਹਾਡੇ ਤੇ ਬਹੁਤ ਪ੍ਰੈਸ਼ਰ ਹੋਣਾ ਕਿ ਜੇ ਤੁਸੀਂ ਆਪਦੀ ਟੇਕ ਕੇਅਰ ਕਰੋ, ਤੁਹਾਡੇ ਬਹੁਤ ਪ੍ਰੈਸ਼ਰ ਹੋਣਾ। ਨਹੀਂ, ਐਸਾ ਕੁਛ ਨਹੀਂ ਹੈ। ਤੁਸੀਂ ਸਪੈਸ਼ਲੀ ਜਦੋਂ ਤੁਸੀਂ ਇਸ ਲਾਈਨ 'ਚ ਹੁੰਦੇ ਹੋ ਤਾਂ ਤੁਸੀਂ ਇਹ ਇੱਕ ਜ਼ਿਆਦਾ ਵੱਡੀ ਡਰਾਈਵ ਬਣ ਜਾਂਦੀ ਹੈ ਤੁਹਾਡੇ ਲਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਵੱਲ ਬਹੁਤ ਸਾਰੀਆਂ ਕੁੜੀਆਂ ਤੁਹਾਡੇ ਤੋਂ ਬਹੁਤ ਕੁਝ ਸਿੱਖਦੀਆਂ ਹੋਣੀਆਂ, ਤਾਂ ਤੁਸੀਂ ਚਾਹੁੰਦੇ ਹੋ ਕਿ ਹਮੇਸ਼ਾ ਤੁਸੀਂ ਮਤਲਬ ਵਧੀਆ ਹੀ ਇਮੇਜ ਪ੍ਰੈਜ਼ੈਂਟ ਕਰੋ, ਕਿਉਂਕਿ ਉਹਦਾ ਅਸਰ ਬਹੁਤ ਸਾਰੇ ਲੋਕਾਂ ਤੇ ਹੋਊਗਾ। ਤਾਂ I think ਤੁਸੀਂ ਜ਼ਿਆਦਾ ਰਿਸਪੌਂਸਿਬਲ ਬਣ ਜਾਂਦੇ ਹੋ। ਤਾਂ ਮੈਨੂੰ ਅੱਛਾ ਲੱਗਦਾ ਕਿ ਵਕਤ ਨਾਲ ਹਾਲੇ ਤੱਕ ਕਾਹਦੀ ਰਿਸਪੌਂਸਿਬਿਲਿਟੀ ਆਈ ਹੈ, ਮਤਲਬ ਅਸੀਂ ਤਾਂ ਸਿੱਖ ਰਹੇ ਹਾਂ, ਹਾਲੇ ਸਾਰਾ ਕੁਝ ਸਿੱਖੀ ਜਾ ਰਹੇ ਹਾਂ, ਪਰ ਡੈਫੀਨੇਟਲੀ ਰਿਸਪੌਂਸਿਬਿਲਿਟੀ I think ਹਰ ਇੱਕ ਲਈ ਬਹੁਤ ਜ਼ਰੂਰੀ ਹੈ।
ਬਹੁਤ ਚੰਗਾ ਲੱਗਿਆ। ਅਸੀਂ ਤੁਹਾਨੂੰ ਫਿਲਮ ਤੋਂ ਸ਼ੁਰੂਆਤ ਕੀਤੀ ਤਾਂ ਅਸੀਂ ਬਹੁਤ ਛੋਟੇ ਸੀ ਜਦੋਂ ਤੁਹਾਨੂੰ ਦੇਖਿਆ, ਤੇ ਅੱਜ ਸਬੱਬ ਬਣਾਇਆ ਕੁਦਰਤ ਨੇ ਕਿ ਇੱਕ ਮੁਲਾਕਾਤ ਕਰਨ ਦਾ ਸਮਾਂ ਬਣਿਆ ਤੇ ਤੁਸੀਂ ਬਹੁਤ ਚੰਗੇ ਮਾਹੌਲ 'ਚ ਟਾਈਮ ਦਿੱਤਾ। ਤੇ ਮੈਂ ਤੁਹਾਡੇ ਜਗਰਾਵਾਂ ਦੇ ਨੇੜੇ ਦਾ ਹੀ ਵਸਿੰਦਾ ਹਾਂ ਤੇ ਤੁਸੀਂ ਅਮਰੀਕਾ ਬੈਠੇ ਹੋ। ਇਹ ਸਾਧਨਾ ਦਾ ਵੀ ਧੰਨਵਾਦ ਹੈ ਕਿ ਸਾਨੂੰ ਗੱਲਬਾਤ ਕਰਨ ਦਾ ਜਿਹੜਾ ਮੌਕਾ ਦਿੰਦੇ ਆ, ਇੰਟਰਨੈਟ ਦੀ ਸੁਵਿਧਾ ਦਾ, ਤੇ ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ TOTA ਸਿੰਘ ਜੀ, ਬਹੁਤ ਹੀ ਵਧੀਆ ਲੱਗਾ ਗੱਲਾਂ ਕਰਕੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
Thank you.